ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਦੁਨੀਆ ਨੂੰ ਤਾਰਦੇ ਹੋਏ ਮਹਾਰਾਜ ਜੀ ਸੱਚੇ ਪਾਤਸ਼ਾਹ ਨਾਨਕ ਮਤੇ ਤੋਂ ਹੁੰਦੇ ਹੋਏ ਅੱਗੇ ਇੱਕ ਵਣਜਾਰਿਆਂ ਦੇ ਪਿੰਡ ਵਿੱਚ ਪਹੁੰਚੇ ਆ। ਇੱਥੇ ਮਹਾਰਾਜ ਜੀ ਜਦੋਂ ਪਹੁੰਚੇ ਆ, ਨਗਰ ਦੇ ਬਾਹਰ ਜਾ ਕੇ ਮਹਾਰਾਜ ਨੇ ਡੇਰਾ ਕੀਤਾ। ਇੱਥੇ ਕੁਝ ਭਵਿੱਖ ਬਾਕ ਕਹੇ ਸੀ, ਜਿਹਨੂੰ ਆਪਾਂ ਭਵਿੱਖ ਬਾਣੀ ਕਹਿ ਦਈਏ ਤੇ ਕੋਈ ਅਤਕਥਨੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ ਸੀ ਉਹਨੂੰ ਸੁਣ ਕੇ। ਜੋ ਵੀ ਮਹਾਰਾਜ ਨੇ ਬਚਨ ਆਖੇ ਸੀ ਉੱਥੇ, ਉਹ ਸੱਚ ਹੋਏ। ਬਾਬੇ ਦਾ ਇੱਕ ਇੱਕ ਵਾਕ ਸੱਚਾ ਹੋਇਆ। ਉੱਥੇ ਜਦੋਂ ਬਾਹਰ ਡੇਰਾ ਲਾਇਆ ਮਹਾਰਾਜ ਨੇ, ਕੀਰਤਨ ਹੋਇਆ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਆ, ਇਲਾਹੀ ਬਾਣੀ ਰੱਬੀ ਬਾਣੀ ਦਾ ਕੀਰਤਨ ਹੋ ਰਿਹਾ ਸੀ ਤੇ ਨਾਲ ਭਾਈ ਬਾਲਾ ਜੀ ਸੇਵਾ ਕਰ ਰਹੇ ਸੀ। ਨਗਰ ਦੇ ਵਿੱਚ ਵਣਜਾਰਿਆਂ ਦੇ ਕਿਸੇ ਦੇ ਘਰ ਵਿੱਚ ਪੁੱਤਰ ਜਨਮਿਆ। ਹੁਣ ਆਪਾਂ ਨੂੰ ਪਤਾ, ਜਦੋਂ ਦੇ ਕਿਸੇ ਵੀ ਘਰੇ ਪੁੱਤਰ ਜਨਮ ਲੈਂਦਾ ਹੈ, ਧੀ ਨਾਲੋਂ ਉਹਦੀ ਵੱਧ ਖੁਸ਼ੀ ਮਨਾਉਂਦੇ ਆ ਲੋਕ। ਕਹਿਣ ਨੂੰ ਭਾਵੇਂ ਆਪਾਂ ਕਹਿ ਦਿੰਦੇ ਆ ਧੀ ਤੇ ਪੁੱਤ ਬਰਾਬਰ ਆ, ਪਰ ਅੱਜ ਵੀ ਲੋਕਾਂ ਦੇ ਮਨਾਂ ਵਿੱਚ ਇਹ ਫਰਕ ਹੈ। ਪਹਿਲਾਂ ਵਿੱਚ ਤਾਂ ਸਮੇਂ ਵਿੱਚ ਬਾਹਲਾ ਜ਼ਿਆਦਾ ਹੁੰਦਾ ਸੀਗਾ ਸਾਧ ਸੰਗਤ ਜੀ, ਲੜਕੀਆਂ ਦੀ ਭਰੂਣ ਹੱਤਿਆ ਕਰ ਦਿੱਤੀ ਜਾਂਦੀ ਸੀ, ਅੱਜ ਵੀ ਇਹ ਹੁੰਦਾ। ਤਾਂ ਰਹੋ ਵਿਚਾਰ, ਉੱਥੇ ਵਣਜਾਰਿਆਂ ਦੇ ਪਿੰਡ ਵਿੱਚ ਮਹਾਰਾਜ ਪਹੁੰਚੇ ਆ ਤੇ ਇੱਕ ਵਣਜਾਰੇ ਦੇ ਘਰੇ ਜਿਹਦੇ ਪੁੱਤਰ ਪੈਦਾ ਹੋਇਆ, ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਇੰਨਾ ਚਾਅ ਕੀਤਾ ਜਾ ਰਿਹਾ। ਕੋਈ ਆ ਰਿਹਾ ਉਹਨੂੰ ਖਾਲੀ ਨਹੀਂ ਮੋੜਿਆ ਜਾ ਰਿਹਾ। ਲੋਕ ਆ ਕੇ ਵਧਾਈਆਂ ਦਿੰਦੇ ਨੇ, ਮੁਬਾਰਕਾਂ ਦਿੰਦੇ ਨੇ, ਬੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸਾਧ ਸੰਗਤ ਜੀ, ਮੰਗਤੇ ਆਉਂਦੇ ਆ, ਮੰਗਣ ਵਾਲਿਆਂ ਨੂੰ ਸਿੱਧਾ ਕੋਈ ਜਿਹੜਾ ਘਰ ਵਿੱਚ ਹੈ ਉਹ ਦਿੱਤਾ ਜਾ ਰਿਹਾ ਜਾਂ ਮਾਇਆ ਦਿੱਤੀ ਜਾ ਰਹੀ ਆ। ਭਾਈ ਮਰਦਾਨਾ ਜੀ ਜਦੋਂ ਕਾਫੀ ਸਮਾਂ ਹੋ ਗਿਆ ਬੈਠਿਆਂ ਨੂੰ, ਬਾਬੇ ਨੂੰ ਕਹਿਣ ਲੱਗੇ, ਬਾਬਾ ਗੱਲ ਦਰਅਸਲ ਇਹ ਆ, ਇਹਨਾਂ ਦੇ ਘਰ ਵਿੱਚ ਬੜੀ ਖੁਸ਼ੀ ਦਿੱਤੀ ਆ ਮਾਲਕ ਨੇ, ਪਰ ਬਾਬਾ ਜੀ ਇੱਕ ਗੱਲ ਮੈਂ ਦੇਖੀ ਆ, ਇਹਨਾਂ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਅਸੀਂ ਇੱਥੇ ਆ ਕੇ ਬਹੁਤ ਸਮੇਂ ਤੋਂ ਬੈਠੇ ਆ, ਸਾਨੂੰ ਇਹਨਾਂ ਨੇ ਖਾਣ ਵਾਸਤੇ ਕੋਈ ਚੀਜ਼ ਨਹੀਂ ਦਿੱਤੀ। ਮੈਨੂੰ ਬਹੁਤ ਭੁੱਖ ਲੱਗੀ ਹੈ, ਕਿਰਪਾ ਕਰੋ ਜੇ ਆਪ ਜੀ ਆਗਿਆ ਦਿਓ ਇਹਨਾਂ ਦੇ ਘਰ ਵਿੱਚ ਜਾ ਕੇ ਕੁਝ ਮੰਗ ਲਵਾਂ। ਪਰ ਭਾਈ ਮਰਦਾਨਾ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਨਹੀਂ, ਇਹਨਾਂ ਦੇ ਘਰ ਵਿੱਚ ਜਾਣ ਦੀ ਆਪ ਜੀ ਨੂੰ ਲੋੜ ਨਹੀਂ। ਭਾਈ ਮਰਦਾਨਾ ਜੀ ਪੁੱਛਦੇ ਆ, ਕੀ ਹੋ ਗਿਆ, ਸਾਰੇ ਹੀ ਜਾ ਰਹੇ ਆ, ਮਹਾਰਾਜ ਵਧਾਈਆਂ ਦੇ ਰਹੇ ਆ, ਮੈਂ ਵੀ ਵਧਾਈਆਂ ਦੇਵਾਂਗਾ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਅਜੇ ਸਮਾਂ ਨਹੀਂ ਹੈ।
ਕਿਉਂਕਿ ਇਹਨਾਂ ਦੇ ਘਰ ਵਿੱਚ ਪੁੱਤਰ ਜਨਮਿਆ, ਇਹਨਾਂ ਨੇ ਲੋਕਾਂ ਨੂੰ ਬਹੁਤ ਅੰਨ ਦਿੱਤਾ, ਪਰ ਅਸੀਂ ਇੱਥੇ ਬੈਠੇ ਹਾਂ, ਭਾਵ ਮੰਗਿਆ ਨਹੀਂ ਤੇ ਸਾਡੀ ਸਾਰ ਵੀ ਇਹਨਾਂ ਨੇ ਨਹੀਂ ਲਈ। ਇਸ ਕਰਕੇ ਰੱਬ ਦਾ ਹੁਕਮ ਹੋਵੇਗਾ, ਆਪੇ ਹੀ ਰਿਜ਼ਕ ਸਾਡੇ ਤੱਕ ਅੱਪੜ ਜਾਵੇਗਾ। ਹਜੇ ਹੁਕਮ ਨਹੀਂ ਹੈ, ਆਪਾਂ ਇਹਨਾਂ ਦੇ ਘਰ ਵਿੱਚ ਜਾਈਏ। ਤੇ ਫਿਰ ਭਾਈ ਮਰਦਾਨਾ ਜੀ ਨੇ ਆਖਿਆ, ਬਾਬਾ ਜੀ ਮੈਨੂੰ ਤਾਂ ਬਹੁਤ ਭੁੱਖ ਲੱਗੀ ਆ, ਕਿਰਪਾ ਕਰੋ, ਮੈਂ ਜਾਵਾਂਗਾ, ਤੁਰੰਤ ਹੀ ਮੁੜ ਆਵਾਂਗਾ, ਕੁਝ ਮੰਗ ਕੇ ਲਿਆਵਾਂਗਾ। ਮਹਾਰਾਜ ਹੱਸਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜੀ ਦੇ ਬਚਨ ਹੋਏ, ਜਨਮ ਸਾਖੀ ਦੱਸਦੀ ਆ, ਭਾਈ ਮਰਦਾਨਾ ਜੀ ਇਹਨਾਂ ਦੇ ਘਰੇ ਪੁੱਤਰ ਨਹੀਂ ਜਨਮਿਆ, ਕਰਜ਼ਾਈ ਪੈਦਾ ਹੋਇਆ। ਇਹਨੂੰ ਪੁੱਤਰ ਨਾ ਜਾਣੋ, ਦੁਨੀਆ ਦੇ ਲੋਕਾਂ ਨੂੰ ਲੱਗਦਾ ਪੁੱਤਰ ਪੈਦਾ ਹੋਇਆ, ਪਰ ਇਹਨਾਂ ਦੇ ਘਰੇ ਪੁੱਤਰ ਨਹੀਂ, ਕਰਜ਼ਾਈ ਪੈਦਾ ਹੋ ਗਿਆ। ਚਾਰ ਪਹਿਰ ਰਾਤ ਰਹੇਗੀ, ਭਲਕੇ ਉੱਠ ਕੇ ਚਲਿਆ ਜਾਵੇਗਾ, ਪਰ ਜੇ ਤੇਰੇ ਮਨ ਵਿੱਚ ਹੈ ਤਾਂ ਤੂੰ ਜਾਣ, ਪਰ ਕੋਈ ਅਸੀਸ ਨਾ ਦੇਵੀਂ, ਚੁੱਪ ਚਪੀਤੇ ਜਾਈਂ, ਇਹ ਵਣਜਾਰਿਆਂ ਦੇ ਦਰ ਤੇ ਖੜਾ ਰਹੀਂ। ਜੇ ਤੈਨੂੰ ਕੁਝ ਦੇ ਦੇਣ ਠੀਕ, ਨਹੀਂ ਤਾਂ ਵਾਪਸ ਮੁੜ ਆਈਂ, ਮੁਖ ਤੋਂ ਇੱਕ ਵੀ ਸ਼ਬਦ ਨਹੀਂ ਬੋਲਣਾ। ਕਿਉਂਕਿ ਭਾਈ ਮਰਦਾਨਾ ਜੀ ਦੀ ਕਮਾਈ ਇੰਨੀ ਸੀ, ਗੁਰੂ ਨਾਨਕ ਸਾਹਿਬ ਜੀ ਇਸ ਕਰਕੇ ਕਹਿ ਰਹੇ ਆ ਵੀ ਕਿਧਰੇ ਉਹ ਕੋਈ ਬੱਚੇ ਨੂੰ ਅਸੀਸ ਨਾ ਦੇ ਦੇਣ, ਫਿਰ ਉਹ ਜਿਹੜਾ ਰੱਬ ਦਾ ਹੁਕਮ ਆ, ਇਹ ਕਰਜ਼ਾਈ ਪੈਦਾ ਹੋਇਆ ਨੇ ਚਲਿਆ ਜਾਣਾ ਸੀਗਾ, ਮਰਨਾ ਸੀ, ਮੌਤ ਹੋਣੀ ਸੀ, ਕਿਤੇ ਉਹਦੀ ਉਮਰ ਹੀ ਨਾ ਵਧਾ ਦੇਣ। ਇੰਨੀ ਬੰਦਗੀ ਸੀ ਉਹਨਾਂ ਦੀ ਵੀ। ਸਾਧ ਸੰਗਤ ਜੀ ਇਸ ਤਰ੍ਹਾਂ ਗਏ ਭਾਈ ਮਰਦਾਨਾ ਜੀ, ਵਣਜਾਰਿਆਂ ਦੇ ਘਰ ਦੇ ਅੱਗੇ ਜਾ ਕੇ ਖੜੇ ਰਹੇ ਆ। ਕਿਸੇ ਨੇ ਵੀ ਘਰ ਦੇ ਵਿੱਚੋਂ ਕਿਸੇ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ, ਆਪਦੇ ਬੱਚੇ ਨੂੰ ਲਾੜ ਲਡਾਉਂਦੇ ਰਹੇ ਆ। ਜਿਹੜਾ ਕੋਈ ਮੰਗਦਾ ਸੀ ਮੂੰਹੋਂ ਉਹਨੂੰ ਹੀ ਦਿੰਦੇ ਸੀ, ਜਿਹੜਾ ਆ ਕੇ ਖੜਾ ਰਹਿੰਦਾ ਸੀ ਉਹਨੂੰ ਵੱਲ ਧਿਆਨ ਨਹੀਂ ਸੀ ਦਿੰਦੇ, ਚੁੱਪ ਚਪੀਤੇ ਖੜੇ ਰਹੇ ਆ। ਭਾਈ ਮਰਦਾਨਾ ਜੀ ਆਖਿਆ, ਭਲਾ ਹੋਵੇ, ਭਲਾ ਹੋਵੇ, ਇਸ ਤਰ੍ਹਾਂ ਸ਼ਬਦ ਆਖੇ ਆ ਤੇ ਵਾਪਸ ਆ ਗਏ ਆ ਜੀ, ਕਿਉਂਕਿ ਖਬਰ ਹੀ ਨਹੀਂ ਲਈ ਕਿਸੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ, ਬਾਬਾ ਜੀ ਸੱਚ ਬਚਨ ਸੀ, ਹੈਗੇ ਤਾਂ ਵਣਜਾਰੇ ਆ, ਬਹੁਤ ਜ਼ਿਆਦਾ ਪੈਸਾ ਵੀ ਹੈ, ਪਰ ਆਏ ਫਕੀਰਾਂ ਦੀ ਸੇਵਾ ਕਰਨ ਦੀ ਭਾਵਨਾ ਇਹਨਾਂ ਅੰਦਰ ਨਹੀਂ ਹੈ। ਚਲੋ ਮੰਗ ਤੇ ਆਉਂਦੇ ਆ, ਉਹ ਖੁਸ਼ੀਆਂ ਮਨਾਉਂਦੇ ਆ, ਜੋਰੋ ਜੋਰੀ ਉਹਨਾਂ ਨੂੰ ਦੇ ਦਿੰਦੇ ਆ, ਉਹ ਮੰਗਦੇ ਆ, ਫਿਰ ਤਾਂ ਦੇ ਦਿੰਦੇ ਆ। ਤੇ ਉਦੋਂ ਬਾਬੇ ਨੇ ਉੱਥੇ ਫਿਰ ਕੀਰਤਨ ਕੀਤਾ। ਕਹਿਣ ਲੱਗੇ, ਭਾਈ ਮਰਦਾਨਾ ਜੀ ਛੱਡੋ ਹੁਣ ਭੁੱਖ ਨੂੰ, ਹੁਣ ਰਬਾਬ ਵਜਾਓ ਤੇ ਹੁਣ ਦੇਖੋ ਆਪਾਂ ਕੀਰਤਨ ਕਰਾਂਗੇ। ਉਹ ਸ਼ਬਦ ਦੇ ਅਰਥਾਂ ਨੂੰ ਸਮਝਣਾ, ਸਾਰੀ ਗੱਲ ਤੁਹਾਨੂੰ ਸਮਝ ਆ ਜਾਵੇਗੀ। ਉੱਥੇ ਬਾਬੇ ਨੇ ਸ਼ਬਦ ਉਚਾਰਿਆ ਸ੍ਰੀ ਰਾਗ ਦੇ ਵਿੱਚ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਬਹੁਤ ਸੁੰਦਰ ਸ਼ਬਦ ਹੈ ਜੀ। ਉਰਦ ਤਪੇ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ।
ਜਿਹਦੇ ਅਰਥ ਵੀ ਬੜੇ ਸੁੰਦਰ ਨੇ ਕਿ ਹਰੀ ਨਾਮ ਦਾ ਵਣਜ ਕਰਨ ਆਇਆ ਸੀ ਬੰਦਾ। ਇਸ ਸੰਸਾਰ ਦੇ ਵਿੱਚ ਜੀਵ ਆਤਮਾ ਬੱਚੇ ਨੇ ਜਨਮ ਲਿਆ, ਮਾਂ ਦੇ ਪੇਟ ਵਿੱਚ ਨਿਵਾਸ ਕੀਤਾ। ਪਰ ਦੇਖੋ, ਮਾਂ ਦੇ ਪੇਟ ਵਿੱਚ ਤੂੰ ਪੁੱਠਾ ਲਟਕ ਕੇ ਤਪ ਕਰਦਾ ਰਿਹਾ। ਐ ਬੰਦਿਆ, ਤੂੰ ਰੱਬ ਅੱਗੇ ਅਰਦਾਸਾਂ ਕਰਦਾ ਰਿਹਾ ਤੇ ਮਾਂ ਦੇ ਪੇਟ ਵਿੱਚੋਂ ਪੁੱਠਾ ਲਟਕਿਆ ਰੱਬ ਅੱਗੇ ਅਰਦਾਸਾਂ ਕਰਦਾ ਸੀ, ਸੁਰਤ ਜੋੜਦਾ ਸੀ। ਪਰ ਜਦੋਂ ਜਗਤ ਦੇ ਵਿੱਚ ਤੇਰਾ ਜਨਮ ਹੋ ਗਿਆ, ਤੂੰ ਇੱਥੇ ਆਇਆ, ਨੰਗੇ ਹੀ ਜੀਵ ਆਉਂਦੇ ਆ, ਨੰਗੇ ਹੀ ਚਲੇ ਜਾਂਦੇ ਆ, ਖਾਲੀ ਹੱਥ ਆਉਂਦੇ ਆ, ਖਾਲੀ ਹੱਥ ਚਲੇ ਜਾਂਦੇ। ਸਾਧ ਸੰਗਤ ਜੀ, ਨਾ ਮਰਜ਼ਾਦ ਆਇਆ ਕਲ ਭੀਤਰ, ਬਹੁੜ ਜਾਸੀ ਨੰਗ। ਇੱਥੇ ਆ ਕੇ ਬੰਦਾ ਹੰਕਾਰ ਕਰਦਾ, ਬਹੁਤ ਕੁਝ ਕਰਦਾ ਹੈ, ਪਰ ਹੁੰਦਾ ਉਹ ਆ ਜੋ ਰੱਬ ਦੀ ਮਰਜ਼ੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਸਾਧ ਸੰਗਤ ਜੀ ਮਹਾਰਾਜ ਨੇ ਪਹਿਲੇ ਪਹਿਰ ਵਿੱਚ ਕੀ ਹੁੰਦਾ, ਇਹ ਦੂਜੇ ਪਹਿਰ ਵਿੱਚ ਕੀ ਹੁੰਦਾ, ਹਰੀ ਦਾ ਨਾਮ ਵਣਜ ਕਰਨ ਆਉਂਦਾ ਹੈ ਬੰਦਾ, ਪਰ ਸੰਸਾਰ ਵਿੱਚ ਜਨਮ ਲੈ ਕੇ ਰੱਬ ਨੂੰ ਭੁੱਲ ਜਾਂਦਾ। ਪਰ ਜਦੋਂ ਮਾਂ ਦੇ ਪੇਟ ਵਿੱਚ ਹੁੰਦਾ ਉਦੋਂ ਅਰਦਾਸਾਂ ਕਰੀ ਜਾਂਦਾ, ਉਦੋਂ ਤਾਂ ਭੁੱਲਦਾ ਨਹੀਂ। ਜਿਵੇਂ ਜਿਵੇਂ ਗਰਭ ਦੇ ਵਿੱਚੋਂ ਬਾਹਰ ਆ ਜਾਂਦਾ, ਦੁਨਿਆਵੀ ਧੰਦਿਆਂ ਵਿੱਚ ਚਿੱਤ ਲਾ ਦਿੰਦਾ ਹੈ, ਰੱਬ ਨੂੰ ਯਾਦ ਹੀ ਨਹੀਂ ਕਰਦਾ। ਸਾਧ ਸੰਗਤ ਜੀ, ਮੂਰਖ ਬਣ ਜਾਂਦਾ ਹੈ। ਮਹਾਰਾਜ ਇਸ ਤਰ੍ਹਾਂ ਸ਼ਬਦ ਗਾ ਰਹੇ ਆ। ਹੋਰ ਵੀ ਗੁਰੂ ਸਾਹਿਬ ਜੀ ਨੇ ਬੜੇ ਪਾਵਨ ਸ਼ਬਦ ਗਾਏ ਆ। ਤੇ ਅਗਲਾ ਦਿਨ ਹੋਇਆ ਜੀ, ਉਹ ਜਿਹੜਾ ਵਣਜਾਰਿਆਂ ਦੇ ਘਰ ਵਿੱਚ ਪੁੱਤਰ ਪੈਦਾ ਹੋਇਆ ਸੀ, ਹੋਣੀ ਰੱਬ ਦੀ, ਆਪਾਂ ਕਹਿੰਦੇ ਮੌਤ ਸਭ ਨੂੰ ਹੀ ਆਉਂਦੀ ਆ ਦੇਖੋ, ਪਰ ਇਹ ਨਹੀਂ ਪਤਾ ਕਿ ਬੱਚੇ ਨੂੰ ਵੀ ਆ ਸਕਦੀ ਆ, ਜਵਾਨ ਨੂੰ ਵੀ ਆ ਸਕਦੀ ਹੈ। ਇਹ ਤਾਂ ਨਹੀਂ ਹੁਣ ਬਜ਼ੁਰਗਾਂ ਨੂੰ ਹੀ ਮੌਤ ਆਊਗੀ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਬਚਪਨ ਲੰਘ ਗਿਆ, ਜਵਾਨੀ ਆ ਗਈ, ਜਵਾਨੀ ਚਲੀ ਗਈ, ਬੁਢੇਪਾ ਆ ਗਿਆ, ਬੁਢੇਪੇ ਤੋਂ ਬਾਅਦ ਮੌਤ ਹੀ ਆ। ਉਹ ਤਾਂ ਬੰਦੇ ਨੂੰ ਪਤਾ ਹੀ ਹੈ ਵੀ ਹੁਣ ਮੌਤ ਹੀ ਆ। ਇਹ ਬਚਪਨ ਅਵਸਥਾ ਵਿੱਚ ਵੀ ਆ ਜਾਂਦੀ ਹੈ। ਕਿਆ ਜਾਣਾ ਕਿਬ ਮਰਹੇਂਗੇ, ਕੈਸਾ ਮਰਨਾ ਹੋਏ। ਇਹ ਕੀ ਪਤਾ ਕਦੋਂ ਕਿੱਥੇ ਕਿਵੇਂ ਮਰ ਜਾਣਾ। ਜਦੋਂ ਬੱਚਾ ਜਿਹੜਾ ਪੈਦਾ ਹੋਇਆ ਸੀ ਚੜ੍ਹਾਈ ਕਰ ਗਿਆ, ਹੋਣੀ ਰੱਬ ਦੀ, ਰੋਂਦੇ ਪਿੱਟਦੇ ਸਾਰੇ ਵਣਜਾਰੇ, ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਔਰਤਾਂ ਬੀਬੀਆਂ ਤੇ ਬਾਹਰ ਨਿਕਲੇ ਆ ਘਰੋਂ। ਭਾਈ ਮਰਦਾਨਾ ਜੀ ਕਹਿਣ ਲੱਗੇ, ਕੀ ਹੋ ਗਿਆ? ਇਨਾ ਭਾਵ ਕੀ ਸ਼ੋਰ ਸ਼ਰਾਬਾ, ਇਨਾ ਰੋਣ ਪਿੱਟਣ ਦੀਆਂ ਆਵਾਜ਼ਾਂ, ਕੀ ਗੱਲ ਹੋ ਗਈ ਆ? ਤੇ ਕਹਿੰਦੇ ਕੱਲ੍ਹ ਤਾਂ ਚੰਗਾ ਭਲਾ ਸੀ ਬੱਚਾ, ਹੱਸਦਾ ਖੇਡਦਾ ਸੀ, ਮੈਂ ਦੇਖਿਆ ਦੂਰੋਂ ਪੰਘੂੜੇ ਵਿੱਚ ਪਿਆ ਹੋਇਆ, ਕੀ ਗੱਲ ਬਣ ਗਈ ਆ? ਤੇ ਗੁਰੂ ਬਾਬੇ ਨੇ ਉੱਥੇ ਇੱਕ ਸ਼ਲੋਕ ਆਖਿਆ ਸੀ ਜੋ ਜਨਮ ਸਾਖੀ ਦੇ ਵਿੱਚ ਦਰਜ ਹੈ। ਜਿਸ ਮੁਖ ਮਿਲੇ ਮੁਬਾਰਕਾਂ, ਲੱਖ ਲੱਖ ਮਿਲੇ ਅਸੀਸ, ਸੋ ਮੋਇ ਫੇਰ ਪਛਾੜੀਅਨ, ਤਨ ਮਨ ਸਹਿ ਕਸੀਸ। ਇੱਕ ਮੋਏ ਇੱਕ ਦੱਬੀਅਨ, ਇੱਕ ਦਿਚਨ ਨਦੀ ਵਹਾਏ, ਗਈ ਮੁਬਾਰ ਨਾਨਕਾ ਹੈ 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 ਪਹੁਤੀ ਆਏ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇਹ ਰੱਬ ਦਾ ਹੁਕਮ ਸੀ, ਇਹ ਕਰਜ਼ਾਈ ਇਹਨਾਂ ਦੇ ਘਰੇ ਪੈਦਾ ਹੋਇਆ, ਇਹਨੇ ਇਹਦਾ ਕੁਝ ਲੈਣਾ ਸੀਗਾ।
ਇਹਨਾਂ ਨੇ ਇਹਦਾ ਕੁਝ ਦੇਣਾ ਸੀਗਾ, ਇਹ ਦੇ ਨਹੀਂ ਪਾਏ ਪਿਛਲੇ ਜਨਮਾਂ ਵਿੱਚ। ਹੁਣ ਇਹ ਬੱਚਾ ਜਨਮ ਕੇ ਇਹਨਾਂ ਦੇ ਘਰ ਵਿੱਚ ਆ ਗਿਆ, ਆਪਣਾ ਕਰਜ਼ਾ ਪੂਰਾ ਕਰਕੇ, ਭਾਵ ਕਿ ਉਹ ਸਾਰੀ ਅਸਹਿ ਪੀੜਾ ਜਿਹੜੀ ਹੁੰਦੀ ਆ ਇਹਨਾਂ ਨੂੰ ਦੇ ਕੇ ਹੁਣ ਵਾਪਸ ਚਲਾ ਗਿਆ। ਸਾਧ ਸੰਗਤ ਜੀ, ਇਹ ਜਨਮਾਂ ਜਨਮਾਂ ਦੇ ਜਿਹੜੇ ਕੀਤੇ ਕਰਮ ਹੁੰਦੇ ਆ, ਇਹ ਬੰਦੇ ਦੇ ਨਾਲ ਹੀ ਰਹਿੰਦੇ ਆ, ਇਹ ਸਾਰੇ ਭੋਗਣੇ ਪੈਂਦੇ ਆ। ਕਰਮਾਂ ਦਾ ਲੇਖਾ ਜੋਖਾ ਹੁੰਦਾ ਹੀ ਰਹਿੰਦਾ। ਫਿਰ ਉਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਭਾਈ ਦੇਖੋ, ਇਹ ਰੱਬ ਦੀ ਕਲਾ ਹੀ ਐਸੀ ਵਰਤਦੀ ਆ। ਮਾਝ ਦੀ ਵਾਰ ਆ ਬਾਬੇ ਦੀ, ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਬਚਨ ਕੀਤੇ ਆ। ਮਹਾਰਾਜ ਜੀ ਕਹਿੰਦੇ, ਪਹਿਲੇ ਪਿਆਰ ਲੱਗਾ ਥਣ ਦੁੱਧ। ਹੁਣ ਭਾਈ ਮਰਦਾਨਾ ਜੀ ਦੇਖੋ, ਬੰਦੇ ਦੀ ਸਾਰੀ ਉਮਰ ਨੂੰ ਆਪਾਂ 10 ਹਿੱਸਿਆਂ ਵਿੱਚ ਵੰਡ ਦਈਏ, ਉਹਦੀ ਤਸਵੀਰ ਕਿਵੇਂ ਬਣੇਗੀ, ਕੀ ਹੋਵੇਗਾ? ਦੇਖੋ, ਇਨਸਾਨ ਆਉਂਦੇ ਆ, ਚਲੇ ਜਾਂਦੇ ਆ, ਪਰ ਇਹ ਅਵਸਥਾ ਦੇਖਣੀ ਪਊਗੀ ਨਾ ਕਿਵੇਂ ਹੁੰਦੀ ਆ, ਕਿਵੇਂ ਬੰਦਾ ਆਉਂਦਾ, ਕਿਵੇਂ ਜਾਂਦਾ। ਪਹਿਲਾ ਪਿਆਰ ਲੱਗਾ ਥਣ ਦੁੱਧ। ਸਾਧ ਸੰਗਤ ਜੀ, ਪਹਿਲੇ ਪਿਆਰ ਦੀ ਗੱਲ ਬਾਬਾ ਨਾਨਕ ਜੀ ਕਰਦੇ ਆ। ਬੱਚੇ ਦਾ ਪਹਿਲਾ ਪਿਆਰ ਕਿਹਦੇ ਨਾਲ ਹੁੰਦਾ, ਕਿਹੜੀ ਚੀਜ਼ ਨਾਲ ਹੁੰਦਾ? ਖਿਡੌਣਿਆਂ ਨਾਲ ਹੁੰਦਾ, ਪੰਘੂੜੇ ਨਾਲ ਹੁੰਦਾ? ਨਹੀਂ ਜੀ। ਜਦੋਂ ਜਨਮ ਹੁੰਦਾ ਨਾ ਬੱਚੇ ਦਾ, ਸਾਧ ਸੰਗਤ ਜੀ, ਮਾਂ ਦੇ ਦੁੱਧ ਨਾਲ ਬੱਚੇ ਦੀ ਪ੍ਰੀਤ ਹੁੰਦੀ ਆ। ਸਭ ਤੋਂ ਪਹਿਲਾ ਪਿਆਰ ਮਾਂ ਦੇ ਦੁੱਧ ਨਾਲ ਬੱਚੇ ਦਾ ਹੁੰਦਾ। ਦੂਜਾ ਮਾਏ ਬਾਪ ਕੀ ਸੁੱਧ। ਫਿਰ ਹੌਲੀ ਹੌਲੀ ਦੂਜੀ ਅਵਸਥਾ ਜਦੋਂ ਆਉਂਦੀ ਆ, ਥੋੜ੍ਹਾ ਜਿਹਾ ਰਤਾ ਕੁ ਸਿਆਣਾ ਜਿਹਾ ਹੋ ਜਾਂਦਾ, ਉਹਨੂੰ ਮਾਂ ਤੇ ਪਿਤਾ ਦੀ ਸੋਝੀ ਹੋ ਜਾਂਦੀ ਆ। ਪਹਿਲਾਂ ਤਾਂ ਦੁੱਧ ਨਾਲ ਪ੍ਰੀਤ ਹੁੰਦੀ ਆ, ਫਿਰ ਮਾਂ ਪਿਓ ਦਾ ਵੀ ਪਤਾ ਲੱਗਦਾ ਵੀ ਇਹ ਮੇਰੇ ਮਾਤਾ ਜੀ ਆ, ਇਹ ਪਿਤਾ ਜੀ ਆ। ਤੀਜੇ ਭਈਆ ਭਾਬੀ ਵੇਬ। ਤੀਜੀ ਅਵਸਥਾ ਵਿੱਚ ਜਦੋਂ ਪਹੁੰਚਦਾ ਹੈ ਬੱਚਾ, ਉਹਨੂੰ ਪਤਾ ਲੱਗਦਾ ਵੀ ਇਹ ਭਰਾ ਮੇਰੇ ਨਾਲ ਦੇ ਜਨਮੇ ਆ, ਇਹ ਭਾਈ ਆ ਮੇਰੇ, ਇਹ ਭੈਣ ਆ ਮੇਰੀ। ਇਹਨਾਂ ਚੀਜ਼ਾਂ ਦੀ ਪਛਾਣ ਆਉਂਦੀ ਆ ਸਾਧ ਸੰਗਤ ਜੀ। ਚੌਥੇ ਪਿਆਰ ਉਪੰਨੀ ਖੇਡ। ਜਦੋਂ ਚੌਥੀ ਦਸ਼ਾ ਵਿੱਚ ਪਹੁੰਚਦਾ ਅਵਸਥਾ ਦੇ ਵਿੱਚ, ਤਾਂ ਉਦੋਂ ਖੇਡਣ ਦੇ ਵਿੱਚ ਪ੍ਰੀਤ ਪੈਦਾ ਹੋ ਜਾਂਦੀ ਆ, ਖਿਡੌਣਿਆਂ ਦੇ ਨਾਲ ਪਿਆਰ ਹੋ ਜਾਂਦਾ ਬੱਚੇ ਦਾ। ਤੇ ਬੱਚਾ ਸੋਚਦਾ ਹੈ, ਇਹ ਖਿਡੌਣੇ ਹੀ ਮੇਰੇ ਲਈ ਸਵਰਗ ਨੇ, ਖਿਡੌਣਿਆਂ ਦੀ ਦੁਕਾਨ ਹੀ ਮੇਰੇ ਲਈ ਸਭ ਕੁਝ ਹੈ। ਪੰਜਵੇਂ ਖਾਣ ਪੀਣ ਕੀ ਧਾਤ। ਪੰਜਵੀਂ ਅਵਸਥਾ ਜਿਹੜੀ ਆ, ਉਹਦੇ ਵਿੱਚ ਖਾਣ ਪੀਣ ਦੀ ਲਾਲਸਾ ਬਣਦੀ ਆ। ਭਾਈ ਮਰਦਾਨਾ ਜੀ ਪ੍ਰੇਮ ਨਾਲ ਸੁਣੀ ਜਾਂਦੇ ਆ, ਬਾਬਾ ਜੀ ਸੁਣਾ ਰਹੇ ਗੁਰੂ ਨਾਨਕ ਸਾਹਿਬ ਜੀ। ਫਿਰ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਛੇਵੇਂ ਕਾਮ ਨਾ ਪੁੱਛੈ ਜਾਤ। ਕਾਮ ਵਾਸ਼ਨਾ ਦੇ ਅਧੀਨ ਹੋ ਕੇ ਭੋਗ ਵਿਲਾਸ ਦੀ ਬੰਦੇ ਦੇ ਅੰਦਰ ਇੱਛਾ ਹੋ ਜਾਂਦੀ। ਕਈ ਵਾਰੀ ਕਾਮ ਵਾਸ਼ਨਾ ਕਿਸੇ ਜਾਤ ਨੂੰ ਵੀ ਨਹੀਂ ਦੇਖਦੀ। ਕਈ ਵਾਰੀ ਜਾਤ ਕੁਜਾਤ ਕੀ ਆ, ਵਾਸ਼ਨਾ ਦੇ ਅਧੀਨ ਹੋਇਆ ਬੰਦਾ ਵੇਖਦਾ ਨਹੀਂ, ਇਸ ਤਰ੍ਹਾਂ ਫਸ ਜਾਂਦਾ ਹੈ। ਸਤਮੈ ਸੰਝ ਕੀਆ ਕਰਵਾਸ। ਸੱਤਵੀਂ ਅਵਸਥਾ ਵਿੱਚ ਬੰਦਾ ਆਪਦੇ ਘਰ ਵਾਸਤੇ ਚੀਜ਼ਾਂ ਇਕੱਠੀਆਂ ਕਰਦਾ, ਘਰ ਵਿੱਚ ਜੋੜਦਾ, ਚਾਹੇ ਉਹ ਪੈਸਾ ਹੈ, ਚਾਹੇ ਉਹ ਪੈਸੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਨੇ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਅੱਠਵੀਂ ਅਵਸਥਾ ਵਿੱਚ ਬੰਦੇ ਦੇ ਅੰਦਰ ਗੁੱਸਾ ਬਹੁਤ ਹੋ ਜਾਂਦਾ, ਕਿਉਂਕਿ ਉਹ ਚਾਹੁੰਦਾ ਜੋ ਹੁੰਦਾ ਨਹੀਂ, ਉਹ ਹੁੰਦਾ ਉਦੋਂ ਉਲਟਾ ਜੋ ਰੱਬ ਦੀ ਮਰਜ਼ੀ ਹੁੰਦੀ ਆ। ਐਵੇਂ ਫਿਰ ਉਹ ਆਪਦੇ ਸਰੀਰ ਦਾ ਨਾਸ ਕਰ ਲੈਂਦਾ। ਫਿਰ ਹੌਲੀ ਹੌਲੀ ਜਵਾਨੀ ਵੀ ਲੰਘ ਜਾਂਦੀ ਆ, ਅੱਧ ਖੜ੍ਹ ਉਮਰ ਵੀ ਲੰਘ ਜਾਂਦੀ ਆ। ਨਾਵੇਂ ਧੌਲੇ ਉੱਬੇ ਸਾਹ, ਉਮਰ ਦਾ ਨੌਵਾਂ ਹਿੱਸਾ ਚਿੱਟੇ ਕੇਸ ਹੋ ਜਾਂਦੇ ਆ, ਸਾਹ ਖਿੱਚ ਖਿੱਚ ਕੇ ਆਉਂਦੇ ਆ, ਦਮ ਚੜ੍ਹਨ ਲੱਗ ਜਾਂਦਾ, ਕੋਈ ਕੰਮ ਨਹੀਂ ਹੁੰਦਾ। ਦਸਵੇਂ ਦੱਦਾ ਹੋਆ ਸਵਾ, ਦਸਵੇਂ ਦਰਜੇ ਤੇ ਆ ਕੇ ਬੰਦਾ ਤੇ ਸੜ ਬਲ ਜਾਂਦਾ, ਭਸਮ ਹੋ ਜਾਂਦਾ। ਮ੍ਰਿਤਕ ਜਿਹੜਾ ਉਹਦਾ ਸਰੀਰ ਆ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ ਸਾਧ ਸੰਗਤ ਜੀ, ਜਾਂ ਜਲ ਪ੍ਰਵਾਹ ਕਰ ਦਿੱਤਾ ਜਾਂਦਾ, ਜਾਂ ਫਿਰ ਧਰਤੀ ਵਿੱਚ ਦੱਬ ਦਿੱਤਾ ਜਾਂਦਾ। ਤਿੰਨ ਤਰੀਕੇ ਨੇ ਸਰੀਰਕ ਕਿਰਿਆ ਕਰਨ ਦੇ। ਗਏ ਸਗੀਤ ਪੁਕਾਰੀ ਧਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਦੇਖੋ ਨਾਲ ਦੇ ਸਾਥੀ ਮਸਾਣਾ ਤੱਕ ਜਾਂਦੇ ਆ, ਢਾਹਾਂ ਮਾਰ ਮਾਰ ਕੇ ਰੋਂਦੇ ਆ, ਪਰ ਉਹ ਨਾਲ ਨਹੀਂ ਜਾ ਸਕਦੇ ਆਤਮਾ ਦੇ। ਉੱਡਿਆ ਹੰਸ ਦਸਾਏ ਰਾਹ, ਜੀਵ ਆਤਮਾ ਵਿੱਚੋਂ ਨਿਕਲ ਜਾਂਦੀ ਆ ਤੇ ਅਗਾਂਹ ਆਪਦਾ ਲੇਖਾ ਜੋਖਾ ਦੇਣ ਵਾਸਤੇ ਆਇਆ ਗਿਆ ਮੋਇਆ ਨਾਉ, ਦੁਨੀਆ ਚ ਆਇਆ ਜੀ ਤੁਰ ਗਿਆ। ਦੁਨੀਆ ਦੇ ਲੋਕ ਅਫਸੋਸ ਕਰਦੇ ਆ, ਕੁਝ ਦਿਨਾਂ ਬਾਅਦ ਧੰਦਿਆਂ 'ਚ ਫਸ ਜਾਂਦੇ, ਨਾਮ ਵੀ ਭੁੱਲ ਜਾਂਦੇ ਉਹਦਾ। ਆਪਾਂ ਕਿੰਨਿਆਂ ਦੀ ਪਰਚੌਣੀ ਤੇ ਗਏ ਹੋਵਾਂਗੇ ਸੰਗਤ ਜੀ ਅਫਸੋਸ ਕਰਨ ਵਾਸਤੇ, ਅੱਜ ਆਪਾਂ ਨੂੰ ਯਾਦ ਵੀ ਨਹੀਂ ਹੈਗਾ। ਇਸ ਕਰਕੇ ਲੋਕ ਆਉਂਦੇ ਆ, ਅਫਸੋਸ ਕਰਦੇ ਆ, ਬੰਦਾ ਚੰਗਾ ਸੀ, ਥੋੜ੍ਹੀਆਂ ਗੱਲਾਂ ਕਰਦੇ ਆ, ਭੋਗ ਤੇ ਆਉਂਦੇ ਆ, ਅੰਤਮ ਅਰਦਾਸ ਹੁੰਦੀ ਆ, ਚਲੇ ਜਾਂਦੇ ਆ। ਪਿੱਛੇ ਪੱਤਲ ਸਦਿਓ ਕਾਵ, ਕਈ ਮਗਰੋਂ ਪਿੱਤਰਾਂ ਦਾ ਭੋਜਨ ਖਵਾਉਂਦੇ ਆ, ਕਈ ਮਗਰੋਂ ਮਰਨ ਤੇ ਰੋਟੀ ਕਰਦੇ ਆ, ਸ਼ਰਾਧ ਕਰਦੇ ਆ ਵੀ ਉਹਨੂੰ ਲੱਗ ਜੂਗਾ। ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਕਰਮ ਵੀ ਬਾਬਾ ਜੀ ਕਹਿੰਦੇ ਲੋਕ ਅਗਿਆਨਤਾ ਵਿੱਚ ਆ ਕੇ ਕਰੀ ਜਾਂਦੇ ਆ। ਤੇ ਕਾਂ ਜਿਹੜੇ ਆ ਉਹਨਾਂ ਨੂੰ ਭੋਜਨ ਦਿੱਤਾ ਜਾਂਦਾ, ਕੂਕਰਾਂ ਨੂੰ ਭੋਜਨ ਦਿੱਤਾ ਜਾਂਦਾ, ਪਰ ਨਾਨਕ ਮਨਮੁਖ ਅੰਧ ਪਿਆਰ, ਭਾਈ ਸਾਹਿਬ ਜੀ ਬਾਝ ਗੁਰੂ ਡੁੱਬਾ ਸੰਸਾਰ। ਇਹ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦਾ ਹਾਲ ਆ। ਇਹ ਅੰਨੇ ਬੰਦੇ ਆ, ਇਹਨਾਂ ਦਾ ਪਿਆਰ ਵੀ ਅੰਨ੍ਹਾ, ਅੰਨੀਆਂ ਚੀਜ਼ਾਂ ਨਾਲ, ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਜਹਾਨ ਸਾਰੇ ਡੁੱਬ ਗਿਆ। ਬਾਝ ਗੁਰੂ ਡੁੱਬਾ ਸੰਸਾਰ। ਮਹਾਰਾਜ ਬਾਬੇ ਨੇ ਫਿਰ ਭਾਈ ਮਰਦਾਨਾ ਜੀ ਨੂੰ ਦੱਸਿਆ, ਇਸ ਤਰ੍ਹਾਂ ਭਾਈ ਇਹ ਸਰੀਰਕ ਜਿਹੜਾ ਅਵਸਥਾ 10 ਚੀਜ਼ਾਂ ਨੇ ਜਿਹੜੀਆਂ ਬੰਦੇ ਦੇ ਉੱਪਰੋਂ ਹੋ ਕੇ ਗੁਜ਼ਰਦੀਆਂ ਨੇ। ਜੇ ਆਪਾਂ ਉਮਰ ਨੂੰ 10 ਟੋਟਿਆਂ ਵਿੱਚ ਵੰਡੀਏ, ਇੱਦਾਂ ਬੰਦੇ ਦੀ ਹਾਲਤ ਬਣ ਜਾਂਦੀ ਆ।
ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਭਾਈ ਮਰਦਾਨਾ ਜੀ ਨੂੰ ਸਮਝਾਇਆ ਸੀ, ਦੁਨੀਆ ਵਿੱਚ ਬੱਚੇ ਜਨਮ ਲੈਂਦੇ ਆ, ਮਰ ਜਾਂਦੇ ਆ, ਚਲੇ ਜਾਂਦੇ ਆ, ਕਿਸੇ ਨੇ ਕਿਸੇ ਦਾ ਕੁਝ ਦੇਣਾ ਹੈ, ਕਿਸੇ ਨੇ ਕਿਸੇ ਤੋਂ ਕੁਝ ਲੈਣਾ ਹੈ। ਸਾਧ ਸੰਗਤ ਜੀ, ਇਹ ਪੂਰਬ ਕਰਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਜਿਹੜੇ ਵੀ ਆਪਾਂ ਨੂੰ ਮਿਲੇ ਆ, ਕਈ ਵਾਰੀ ਆਪਾਂ ਨੂੰ ਲੱਗਦਾ ਦੁਨੀਆ ਵਿੱਚ ਕੌਣ ਕਿਸੇ ਨੂੰ ਮਿਲਦਾ ਹੈ, ਐਵੇਂ ਐਵੇਂ ਨਹੀਂ ਕੋਈ ਮਿਲਦਾ। ਬਾਬਾ ਨਾਨਕ ਜੀ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ। ਇਹਨੂੰ ਸਮਝੋ ਭਾਈ ਬਾਣੀ ਨੂੰ। ਕਈ ਵਾਰੀ ਆਪਾਂ ਯਕੀਨ ਨਹੀਂ ਕਰਦੇ, ਆਪਾਂ ਕਹਿੰਦੇ ਇਹ ਕਿਵੇਂ ਹੋ ਜਾਏਗਾ। ਜਦੋਂ ਬਾਣੀ ਹੁਣ ਸਾਨੂੰ ਸਮਝਾਈ ਜਾਂਦੀ ਆ, ਫਿਰ ਅਸੀਂ ਆਪ ਹੁਦਰੇ ਹੋ ਕੇ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ? ਪਹਿਲਾਂ ਜਨਮਾਂ ਦੇ ਸੰਜੋਗ ਹੋਏ ਆ, ਉਹਦੇ ਕਰਕੇ ਮਿਲੇ ਆਪਾਂ ਇੱਥੇ। ਪਰ ਅਖੀਰ ਵੇਲੇ ਇਹਨਾਂ ਵਿੱਚੋਂ ਕੋਈ ਵੀ ਸਾਥੀ ਨਹੀਂ ਬਣਦਾ, ਕੋਈ ਵੀ। ਮਾਤ ਪਿਤਾ ਭਾਈ ਸੁਤ ਬਨਤਾ, ਇਸ਼ਟ ਮੀਤ ਅਰ ਭਾਈ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਭਾਈ, ਮਾਤਾ ਪਿਤਾ, ਇਸਤਰੀ ਘਰ ਵਾਲੀ, ਪੁੱਤਰ, ਰਿਸ਼ਤੇਦਾਰ, ਮਿੱਤਰ, ਭਰਾ। ਇਹ ਚਲੋ ਇੱਕ ਇੱਥੋਂ ਦੇ ਸੰਬੰਧੀ ਆ, ਰਿਸ਼ਤੇਦਾਰ ਆ, ਪਰ ਦਰਗਾਹ 'ਚ ਜਦੋਂ ਲੇਖਾ ਹੋਣਾ ਉਦੋਂ ਇਹਨਾਂ ਨੇ ਥੋੜ੍ਹੀ ਨਾਲ ਨਿਭਣਾ ਆਪਣੇ, ਉਦੋਂ ਨਾਮ ਹੀ ਸਹਾਈ ਹੋਣਾ। ਹਰ ਕੋ ਨਾਮ ਸਦਾ ਸੁਖਦਾਈ। ਇਹ ਪ੍ਰਮਾਤਮਾ ਦਾ ਨਾਮ ਹੀ ਆ ਜਿਹੜਾ ਬੰਦੇ ਨੂੰ ਆਨੰਦ ਦੇਣ ਵਾਲਾ ਹੈ। ਜਦੋਂ ਬਾਬੇ ਨੇ ਫਿਰ ਭਾਈ ਮਰਦਾਨਾ ਜੀ ਨੂੰ ਇਸ ਤਰ੍ਹਾਂ ਦੀ ਵਿਚਾਰ ਕੀਤੀ ਆ, ਭਾਈ ਮਰਦਾਨਾ ਤੇ ਭਾਈ ਬਾਲਾ ਜੀ ਬਹੁਤ ਪ੍ਰਸੰਨ ਹੋ ਗਏ ਸੁਣ ਕਰ, ਕਹਿਣ ਲੱਗੇ, ਸੱਚੇ ਪਾਤਸ਼ਾਹ ਆਪ ਜੀ ਰੱਬ ਹੋ, ਤੁਸੀਂ ਖੁਦਾ ਹੋ, ਤੁਹਾਨੂੰ ਮੱਥਾ ਟੇਕਣਾ ਖੁਦਾ ਨੂੰ ਮੱਥਾ ਟੇਕਣਾ ਹੈ। ਤੁਹਾਡੀ ਪਰਿਕਰਮਾ ਕਰਨੀ ਇਹ ਦੁਨੀਆ ਦੀ ਪਰਿਕਰਮਾ ਕਰਨ ਵਾਂਗ ਹੈ ਮਹਾਰਾਜ, ਰੱਬ ਦੀ ਪਰਿਕਰਮਾ ਕਰਨ ਦੇ ਵਾਂਗ ਹੈ। ਸੱਚੇ ਪਾਤਸ਼ਾਹ ਅਸੀਂ ਆਪ ਜੀ ਦੇ ਮੁਰੀਦ ਹਾਂ, ਬਖਸ਼ ਲਓ। ਗੁਰੂ ਨਾਨਕ ਸਾਹਿਬ ਜੀ ਉੱਥੋਂ ਰਮਦੇ ਰਹੇ, ਕਹਿਣ ਲੱਗੇ ਭਾਈ ਹੁਣ ਆਪਾਂ ਅੱਗੇ ਚੱਲਦੇ ਹਾਂ। ਜਾਂਦੇ ਜਾਂਦੇ ਇੱਕ ਜਗ੍ਹਾ ਆਈ ਆ, ਉੱਥੇ ਬੈਠੇ ਆ। ਭਾਈ ਮਰਦਾਨਾ ਜੀ ਨੂੰ ਆਖਿਆ ਮਹਾਰਾਜ ਨੇ, ਚੌਮਾਸਾ ਇੱਥੇ ਹੀ ਆਪਾਂ ਕੱਟ ਲਈਏ, ਇੱਥੇ ਹੀ ਰਹਿ ਪਈਏ। ਆ ਜਿਹੜੇ ਵਰਖਾ ਦੇ ਦਿਨ ਹੁੰਦੇ ਆ ਤਾਂ ਇਹਦੇ ਵਿੱਚ ਆਪਾਂ ਇੱਥੇ ਰਹਿ ਪੈਂਦੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਹੁਣ ਇਉਂ ਹੈ, ਇੱਥੇ ਲਾਗੇ ਹੀ ਪਿੰਡ ਜਾਂ ਸ਼ਹਿਰ ਹੋਵੇਗਾ ਕਿ ਆਪਾਂ ਉੱਥੇ ਚੱਲੀਏ, ਉੱਥੇ ਚੌਮਾਸਾ ਕੱਟੀਏ। ਦੇਖੋ ਇੱਥੇ ਕਈ ਵਾਰੀ ਬਾਬਾ ਜੀ ਭਾਈ ਮਰਦਾਨਾ ਜੀ ਤੋਂ ਪੁੱਛਦੇ ਹੁੰਦੇ ਸੀਗੇ, ਤੇ ਫਿਰ ਭਾਈ ਮਰਦਾਨਾ ਜੀ ਨੂੰ ਤਾਂ ਇਉਂ ਸੀ ਸ਼ਹਿਰ ਹੋਵੇਗਾ ਤੇ ਅੱਗੇ ਕੁਝ ਨਾ ਕੁਝ ਖਾਣ ਲਈ ਵੀ ਮਿਲ ਜਾਵੇਗਾ। ਕਹਿੰਦੇ ਬਾਬਾ ਜੀ ਅੱਗੇ ਚੱਲਦੇ ਹਾਂ। ਇਉਂ ਫਿਰ ਰੱਬ ਦੀਆਂ ਗੱਲਾਂ ਕਰਦੇ ਕਰਦੇ ਇੱਕ ਨਗਰ ਆਇਆ। ਉਹ ਨਗਰ ਦੇ ਬਾਹਰ ਜਾ ਕੇ ਡੇਰਾ ਲਾ ਲਿਆ। ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀਗਾ। ਪਰ ਇੱਕ ਦਿਨ ਉਹ ਖੱਤਰੀ ਜਦੋਂ ਬਾਹਰ ਆਇਆ, ਉਹਨੇ ਦੇਖਿਆ ਵੀ ਸਾਧੂ ਬੈਠੇ ਇੱਥੇ ਤਾਂ। ਉਹਨੇ ਆਖਿਆ ਵੀ ਕੋਈ ਸੰਤ ਮਹਾਂਪੁਰਖ ਲੱਗਦੇ ਆ, ਇਹਨਾਂ ਨੂੰ ਮੱਥਾ ਟੇਕਣਾ ਬਣਦਾ। ਉਹਨੇ ਮੱਥਾ ਟੇਕਿਆ, ਘੜੀ ਕੁ ਬੈਠਾ, ਫਿਰ ਆਪਦੇ ਘਰੇ ਚਲਾ ਗਿਆ।
ਇਵੇਂ ਉਹਦਾ ਵੀ ਨੇਮ ਬਣ ਗਿਆ। ਰੋਜ਼ ਆਉਂਦਾ ਹੁੰਦਾ ਸੀ, ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦਾ ਹੁੰਦਾ ਸੀ ਆ ਕੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਦੇਖੋ, ਚਲੋ ਆਪਾਂ ਕੀਰਤਨ ਕਰਦੇ ਹਾਂ, ਇਹਦੀ ਵੀ ਸੰਗਤ ਹੋ ਜਾਂਦੀ ਹੈ। ਇਵੇਂ ਫਿਰ ਉੱਥੇ ਜਦੋਂ ਰੋਜ਼ ਆਵੇ, ਦਰਸ਼ਨ ਕਰੇ, ਨਿਤਨੇਮ ਹੀ ਬਣਾ ਲਿਆ ਉਹਨੇ। ਹੁਣ ਜਦੋਂ ਨਿਤਨੇਮ ਹੀ ਉਹਦਾ ਬਣ ਗਿਆ ਕਿ ਮੈਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਹੀ ਪ੍ਰਸ਼ਾਦਾ ਛਕਣਾ, ਹੌਲੀ ਹੌਲੀ ਨਾਮ ਦਾ ਅਭਿਆਸੀ ਹੋ ਗਿਆ। ਗੁਰੂ ਦੀ ਸੰਗਤ ਵਿੱਚ ਰਹਿ ਕੇ ਇਹਦਾ ਪਾਰ ਉਤਾਰਾ ਹੋ ਗਿਆ। ਮਹਾਰਾਜ ਵਾਸਤੇ, ਭਾਈ ਮਰਦਾਨਾ ਵਾਸਤੇ ਤੇ ਇਹ ਰੋਟੀ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਵੀ ਕਰਦਾ ਰਿਹਾ। ਸਾਧ ਸੰਗਤ ਜੀ, ਇਸ ਤਰ੍ਹਾਂ ਸਾਧ ਸੰਗਤ ਵਿੱਚ ਆਉਣ ਦੇ ਨਾਲ ਬੰਦੇ ਨੂੰ ਜਾਗ ਲੱਗ ਜਾਂਦਾ, ਬਹੁਤ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਆ। ਇਹ ਹਰੀ ਦਾ ਨਾਮ ਹੀ ਸਹਾਈ ਆ। ਦੇਖੋ, ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂੰ ਗਤ ਪਾਈ। ਇਹ ਨਾਮ ਇਹੋ ਜਿਹੀ ਚੀਜ਼ ਆ ਜਿਹਨੂੰ ਸਿਮਰ ਕੇ ਅਜਾਮਲ ਪਾਪੀ ਜਿਹੜਾ ਸੀ ਵਿਕਾਰਾਂ ਤੋਂ ਬਚ ਗਿਆ। ਵੇਸ਼ਵਾ ਨੇ ਵੀ ਉੱਚੀ ਅਵਸਥਾ ਹਾਸਲ ਕਰ ਲਈ ਸੀ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ। ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਕਹਿੰਦੇ ਦੇਖੋ, ਦੁਰਯੋਧਨ ਦੇ ਰਾਜ ਦਰਬਾਰ ਦੇ ਵਿੱਚ ਦ੍ਰੋਪਦੀ ਨੇ ਵੀ ਪ੍ਰਮਾਤਮਾ ਦੇ ਨਾਮ ਦਾ ਧਿਆਨ ਧਰਿਆ ਸੀ। ਫਿਰ ਉਹਨੂੰ ਕਿਹਨੇ ਬਚਾਇਆ? ਪ੍ਰਮਾਤਮਾ ਪਰਮੇਸ਼ਰ ਨੇ ਬਚਾਇਆ। ਫਿਰ ਉਹਦੀ ਰੱਖਿਆ ਵੀ ਕੀਤੀ ਆ। ਤਾ ਕੋ ਦੂਖ ਹਰਿਓ ਕਰਣਾ ਮੈਂ ਆਪਣੀ ਪੈਜ ਵਡਾਈ। ਇਸ ਕਰਕੇ ਉਹ ਰਹਿਮਤ ਦਾ ਸਰੂਪ ਹੈ ਵਾਹਿਗੁਰੂ, ਉਹ ਦੁੱਖੜਾ ਦੂਰ ਕਰ ਦਿੰਦਾ ਹੈ ਵਾਹਿਗੁਰੂ, ਜੇ ਆਪਾਂ ਉਹਦੇ ਨਾਲ ਪਿਆਰ ਕਰੀਏ। ਜਿਹਨੇ ਜਿਹਨੇ ਵੀ ਵਾਹਿਗੁਰੂ ਦੀ ਕੀਰਤੀ ਗਾਈ ਆ, ਉਹ 'ਤੇ ਭਰੋਸਾ ਕੀਤਾ, ਉਹਦਾ ਪਾਰ ਉਤਾਰਾ ਹੋ ਗਿਆ। ਐਵੇਂ ਗੁਰੂ ਨਾਨਕ ਸਾਹਿਬ ਜੀ ਕਈ ਨਗਰਾਂ ਵਿੱਚੋਂ ਹੁੰਦੇ ਹੋਏ ਇਹ ਖੱਤਰੀ ਨੂੰ ਸਿੱਖਿਆ ਦੇ ਕੇ, ਨਾਮ ਦੇ ਲੜ ਲਾ ਕੇ ਮਹਾਰਾਜ ਇੱਥੋਂ ਵੀ ਅੱਗੇ ਵੱਧਦੇ ਆ। ਚਲਦੇ ਚਲਦੇ ਮਹਾਰਾਜ ਕਈ ਜੰਗਲ ਹੀ ਜੰਗਲ ਉੱਥੇ ਆਉਂਦੇ, ਬੀਆਬਾਨ। ਭਾਈ ਮਰਦਾਨਾ ਜੀ ਨੂੰ, ਭਾਈ ਬਾਲਾ ਜੀ ਨੂੰ ਕਹਿੰਦੇ ਆ, ਰੱਬ ਦਾ ਨਾਂ ਲਓ। ਹਨੇਰੀਆਂ ਆਉਂਦੀਆਂ ਨੇ, ਆਪਾਂ ਜਾਣਦੇ, ਆਪਾਂ ਨੂੰ ਕਈ ਵਾਰੀ ਇੰਨੀ ਤੇਜ਼ ਹਨੇਰੀ ਆਉਂਦੀ ਆ, ਤੂਫਾਨ ਆਉਂਦੇ ਆ, ਘਰਾਂ ਵਿੱਚ ਬੈਠਿਆਂ ਨੂੰ ਡਰ ਲੱਗਣ ਲੱਗ ਜਾਂਦਾ। ਪਰ ਉਹ ਧੰਨ ਗੁਰੂ ਕੇ ਪਿਆਰੇ ਬਾਬਾ ਨਾਨਕ ਜੀ ਉਹਨਾਂ ਦੇ ਨਾਲ ਨੇ ਤੇ ਉਹ ਜਾ ਰਹੇ ਆ। ਤੂਫਾਨਾਂ, ਜੰਗਲਾਂ, ਮੀਂਹ, ਵਰਖਾ, ਇਹਨਾਂ ਮੌਸਮਾਂ ਵਿੱਚੋਂ ਹੁੰਦੇ ਹੋਏ, ਕਦੇ ਇਮਾਮ ਸਾਫੀਆਂ ਕੋਲ, ਕਦੇ ਮੁਸਲਮਾਨਾਂ ਦੇ ਕੋਲ, ਕਦੇ ਮੱਕੇ ਦੀ ਯਾਤਰਾ, ਕਦੇ ਸੱਜਣ ਠੱਗ ਦਾ ਨਿਸਤਾਰਾ, ਕਦੇ ਬਲੀ ਕੰਧਾਰੀ ਦਾ ਹੰਕਾਰ ਬਾਬਾ ਜੀ ਦੂਰ ਕਰਦੇ ਆ। ਕਿੱਡੀ ਵੱਡੀ ਕਿਰਪਾ ਜੀ ਇਹ। ਪਰ ਦੇਖੋ, ਅਸੀਂ ਇਹ ਸੰਸਾਰ ਦੇ ਵਿੱਚ ਆਏ ਹਾਂ, ਆਏ ਕਿਸ ਮਕਸਦ ਵਾਸਤੇ ਆ, ਉਹਨੂੰ ਭੁੱਲ ਕੇ ਅਸੀਂ ਬਾਕੀ ਸਾਰੀਆਂ ਚੀਜ਼ਾਂ ਕਰੀ ਜਾਂਦੇ ਹਾਂ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਜਿਹੜੇ ਕੰਮ ਧੰਦੇ ਆ, ਕਿਰਤ ਚਲੋ ਬੰਦੇ ਨੇ ਕਰਨੀ ਹੁੰਦੀ ਆ, ਪਰ ਅਸਲ ਚੀਜ਼ ਤਾਂ ਨਾਮ ਹੀ ਆ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਬੜੀ ਦੇਰ ਬਾਅਦ ਸਮਝ ਆਉਂਦੀ, ਕਈ ਵਾਰੀ ਸਾਰੀ ਜ਼ਿੰਦਗੀ ਬੰਦੇ ਦੀ ਲੰਘ ਜਾਂਦੀ ਆ ਕਿ ਜ਼ਿੰਦਗੀ ਹੀ ਬੰਦਗੀ ਹੈ, ਬੰਦਗੀ ਹੀ ਜ਼ਿੰਦਗੀ ਹੈ। ਸਾਧ ਸੰਗਤ ਜੀ, ਬੰਦਗੀ ਤੋਂ ਬਿਨਾਂ ਮਨੁੱਖ ਕਿਸੇ ਕੰਮ ਦਾ ਨਹੀਂ ਹੁੰਦਾ।
ਤੇ ਜਦੋਂ ਆਪਾਂ ਵਾਹਿਗੁਰੂ ਦੀ ਬੰਦਗੀ ਕਰਨ ਲੱਗਦੇ ਹਾਂ, ਰੁਕਾਵਟਾਂ ਵੀ ਆਉਂਦੀਆਂ ਨੇ, ਪਹਿਲਾਂ ਬੜਾ ਕੁਝ ਵਾਪਰਦਾ ਹੈ, ਪਰ ਜਦੋਂ ਆਪਾਂ ਸੱਚੇ ਸਤਿਗੁਰੂ ਦੀ ਬੰਦਗੀ ਕਰਦੇ ਹਾਂ ਜਾਂ ਗੁਰੂ ਦੇ ਇਤਿਹਾਸ ਨੂੰ ਪਿਆਰ ਦੇ ਨਾਲ ਸੁਣ ਲਈਏ, ਇਹ ਵੀ ਇੱਕ ਤਰ੍ਹਾਂ ਦੀ ਬੰਦਗੀ ਬਣ ਜਾਂਦੀ ਹੈ। ਅਨੇਕਾਂ ਘਰ ਹੀ ਇਸ ਕਰਕੇ ਅੱਜ ਬਰਬਾਦ ਹੋ ਰਹੇ ਆ। ਜੇ ਆਪਾਂ ਅੱਜ ਦੀ ਗੱਲ ਕਰੀਏ, ਚਲੋ ਇਤਿਹਾਸ ਤਾਂ ਆਪਾਂ ਸਰਵਣ ਕਰਨਾ ਹੀ ਆ, ਪਰ ਜਿਹਨੂੰ ਅੱਜ ਦੇ ਵਿੱਚ ਲਿਆ ਕੇ ਦੇਖੀਏ, ਅਨੇਕਾਂ ਘਰ ਇਸੇ ਕਰਕੇ ਬਰਬਾਦ ਹੋ ਗਏ। ਉਹਨਾਂ ਨੇ ਬਾਣੀ ਨੂੰ ਵਿਸਾਰ ਦਿੱਤਾ, ਉਹਨਾਂ ਨੇ ਬਾਣੀ ਨੂੰ ਭੁਲਾ ਦਿੱਤਾ, ਅਨੇਕਾਂ ਸਰੀਰ ਨਸ਼ਿਆਂ ਵਿੱਚ ਗਲਤਾਨ ਹੋ ਗਏ। ਸਾਧ ਸੰਗਤ ਜੀ, ਇਸ ਕਰਕੇ ਭਾਈ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਇਤਿਹਾਸ ਜਨਮ ਸਾਖੀ ਦੇ ਵਿੱਚੋਂ ਆਪ ਜੀ ਨੇ ਕਥਾ ਸਰਵਣ ਕੀਤੀ ਹੈ। ਦੇਖੋ, ਇਹ ਜਦੋਂ ਵੀ ਕਿਸੇ ਦੇ ਘਰ ਵਿੱਚ ਵਿਛੋੜਾ ਪੈਂਦਾ, ਮਿਲਾਪ ਹੁੰਦਾ, ਇਹ ਸਾਰੇ ਪਿਛਲੇ ਕਰਮਾਂ ਦਾ ਲੇਖਾ ਜੋਖਾ ਜਾਣੋ ਜੀ। ਕਈ ਜੀਵ ਇਹੋ ਜਿਹੇ ਆਪਾਂ ਨੂੰ ਦੁੱਖ ਹੀ ਦੇਈ ਜਾਂਦੇ ਆ, ਕਈ ਜੀਵ ਇਹੋ ਜਿਹੇ ਆਪਾਂ ਨੂੰ ਸੁੱਖ ਹੀ ਦੇਈ ਜਾਂਦੇ ਆ। ਇਹ ਸਭ ਪਿਛਲਾ ਹੀ ਹਿਸਾਬ ਕਿਤਾਬ ਹੈ। ਇੱਥੇ ਕੋਈ ਵੀ ਐਵੇਂ ਨਹੀਂ ਮਿਲਦਾ। ਸੱਚ ਗੱਲ ਕਹੀ ਆ ਕਿਸੇ ਨੇ, ਸਭ ਨੂੰ ਮਿਲਾਉਣ ਵਾਲਾ ਰੱਬ ਹੀ ਹੈ। ਤੇ ਰੱਬ ਨੂੰ ਮਿਲਾਇਆ, ਜਿਹੜਾ ਆਪਾਂ ਕਹਿੰਦੇ ਆ ਵੀ ਰੱਬ ਨੇ ਮਿਲਾ ਦਿੱਤਾ, ਰੱਬ ਦੇ ਮਿਲਾਇਆਂ ਨੂੰ ਰੱਬ ਹੀ ਵਿਛੋੜਦਾ ਹੈ। ਸਾਧ ਸੰਗਤ ਜੀ, ਇਹ ਮਿਲਾਵੇਗਾ ਵੀ ਉਹ, ਵਿਛੋੜੇਗਾ ਵੀ ਉਹੀ, ਕਿਉਂਕਿ ਇਹ ਵਿਛੋੜੇ ਜਿਹੜੇ ਆ, ਇਹ ਮਿਲਾਪ ਜਿਹੜਾ ਕਿਹਦੇ ਹੱਥ ਆ? ਰੱਬ ਦੇ ਹੱਥ ਆ। ਬੰਦੇ ਹੱਥ ਕੀ ਆ? ਕੁਝ ਵੀ ਨਹੀਂ। ਕਾਠ ਕੀ ਪੁਤਰੀ ਕਹਾਂ ਕਰੇ ਬਪਰੀ, ਖਿਲਾਵਨ ਹਾਰੋ ਜਾਣੈ। ਬੰਦਾ ਤਾਂ ਕਠ ਪੁਤਲੀ ਆ, ਨਚਾਉਣ ਵਾਲਾ ਵਾਹਿਗੁਰੂ ਆ। ਹੁੰਦਾ ਉਹ ਆ ਜੋ ਰੱਬ ਕਰਦਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜ਼ੋਰ ਤਾਂ ਸਾਰੇ ਆਪਦਾ ਆਪਦਾ ਲਾਉਂਦੇ ਆ। ਲੋਕ ਤਾਂ ਕਹਿੰਦੇ ਅਸੀਂ ਰਾਤੋਂ ਰਾਤ ਹੀ ਅਮੀਰ ਹੋ ਜਾਈਏ, ਪਰ ਹੁੰਦਾ ਉਹ ਆ ਜੋ ਰੱਬ ਦੀ ਮਰਜ਼ੀ ਹੁੰਦੀ ਆ। ਬੰਦਾ ਤਾਂ ਬੜਾ ਕੁਝ ਸੋਚਦਾ ਹੈ, ਪਰ ਇਹ ਜੀਆਂ ਦੇ ਵੱਸ ਕੀ ਆ? ਕਾਠ ਕੀ ਪੁਤਰੀ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਆ, ਇਹ ਤਾਂ ਕਠ ਪੁਤਲੀ ਆ, ਕਾਠ ਦੀ ਪੁਤਲੀ ਆ। ਖੜਾਉਣ ਵਾਲਾ ਰੱਬ ਜਾਣਦਾ ਕਿਵੇਂ ਇਹਨੂੰ ਨਚਾਉਣਾ। ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜ ਆਨੈ। ਇਹ ਬਾਜੀਗਰ ਜਿਹੋ ਜਿਹਾ ਸਾਂਗ ਰਚਾਉਂਦਾ, ਜੀਵ ਇਹੋ ਜਿਹਾ ਸਾਂਗ ਰਚੀ ਜਾਂਦੇ ਆ। ਅਨਕ ਕੋਠਰੀ ਬਹੁਤ ਭਾਤ ਕਰੀਆ, ਆਪ ਹੋਆ ਰਖਵਾਰਾ। ਸਾਹਿਬ ਨੇ ਅਨੇਕਾਂ ਕੋਠੜੀਆਂ ਬੜੀਆਂ ਵੰਨਗੀਆਂ ਦੀਆਂ ਸਾਜੀਆਂ ਨੇ, ਅਨੇਕਾਂ ਜੀਅ ਬਣਾ ਦਿੱਤੇ ਆ, ਕਿੰਨੀਆਂ ਜੂਨਾਂ ਬਣਾ ਦਿੱਤੀਆਂ ਭਾਈ, ਕੋਈ ਅੰਤ ਹੈਗਾ? ਸਾਧ ਸੰਗਤ ਜੀ, ਇਸ ਕਰਕੇ ਸਦਾ ਹੀ ਪਰਮੇਸ਼ਰ ਦੇ ਪਿਆਰ ਵਿੱਚ ਰਹੀਏ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਉਹ ਵਣਜਾਰਿਆਂ ਦੇ ਘਰ ਜਨਮੇ ਬੱਚੇ ਬਾਰੇ ਦੱਸਿਆ ਵੀ ਕਰਜ਼ਾ ਇਹ ਆਪਦਾ ਲੈਣ ਆਇਆ ਸੀ ਵਾਪਸ, ਕਰਜ਼ਾਈ ਸੀਗਾ ਤੇ ਉਹ ਕਰਜ਼ਾ ਵਾਪਸ ਕਰਕੇ ਚੱਲਿਆ ਹੁਣ। ਤੇ ਬੱਚੇ ਦਾ ਜਨਮ ਹੋਣਾ, ਮਰਨ ਹੋਣਾ, ਇਹ ਸਭ ਕੁਝ ਗੁਰਮੁਖ ਹੋਏ ਸੋ ਭਾਣਾ ਮੰਨੈ, ਸਹਿਜੇ ਹਰ ਰਸ ਪੀਜੈ। ਜੇ ਬੰਦਾ ਰੋਂਦਾ ਰਹੇਗਾ, ਰੋਣ ਦੇ ਨਾਲ ਕੀ ਹੋ ਜਾਵੇਗਾ? ਭਾਣਾ ਤਾਂ ਉਹਨੂੰ ਮੰਨਣਾ ਹੀ ਪਵੇਗਾ। ਸਾਧ ਸੰਗਤ ਜੀ, ਭਾਣਾ ਤਾਂ ਮੰਨਣਾ ਹੀ ਪੈਂਦਾ, ਨਹੀਂ ਰੱਬ ਮਨਵਾ ਲੈਂਦਾ ਹੈ। ਇਦੋਂ ਬਿਹਤਰ ਇਹ ਗੱਲ ਆ, ਅਸੀਂ ਆਪ ਹੀ ਉਹਦੀ ਰਜ਼ਾ ਵਿੱਚ ਰਹੀਏ, ਪ੍ਰੇਮ ਨਾਲ ਰਹੀਏ। ਤੇਰਾ ਭਾਣਾ ਤਾਂ ਮੰਨਣਾ ਸਦਾ ਪੈਂਦਾ, ਰੋਈ ਜਾਵਾਂਗੇ ਰੋਏ ਤੋਂ ਕੀ ਬਣਦਾ।
ਤੇ ਇਹ ਕਾਰੋਬਾਰ ਵੀ ਬੰਦੇ ਤੋਂ ਛੱਡ ਨਹੀਂ ਹੁੰਦੇ, ਕਾਰੋਬਾਰ ਵੀ ਕਰਨੇ ਪੈਂਦੇ ਆ। ਕੇਵਲ ਰੋਈ ਜਾਣਾ ਰੋਈ ਜਾਣਾ, ਇਹਦੇ ਨਾਲ ਇਹ ਹੁੰਦਾ ਵੀ ਅਸੀਂ ਰੱਬ ਦਾ ਭਾਣਾ ਨਹੀਂ ਮੰਨ ਰਹੇ। ਸਾਧ ਸੰਗਤ ਜੀ, ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ ਜੀ। ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।